ਪੇਟ ਗੈਸ, ਬਲੋਟਿੰਗ, ਅਫਾਰਾ, ਛਾਤੀ 'ਚ ਜਲਨ ਜਾਂ ਹਾਰਟ ਬਰਨ ਅਗਰ ਤੁਹਾਨੂੰ ਹੈ ਤਾਂ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਹੈ। ਸਭ ਤੋਂ ਪਹਿਲਾਂ ਤਾਂ ਇਹ ਦੇਖ ਲੈਂਦੇ ਹਾਂ ਕਿ ਸਾਨੂੰ ਪੇਟ ਗੈਸ ਹੁੰਦੀ ਕਿਉਂ ਹੈ ਔਰ ਇਹ ਸਮੱਸਿਆ ਜਿਹੜੀ ਹੈਗੀ ਇੰਨੀ ਕੁ ਆਮ ਹੋ ਗਈ, ਕਾਮਨ ਹੋ ਗਈ ਕਿ ਹਰ ਚੌਥਾ ਪੰਜਵਾਂ ਵਿਅਕਤੀ ਜਿਹੜਾ ਹੈਗਾ ਇਸ ਤੋਂ ਪੀੜਤ ਹੈ। ਇਹ ਹੁੰਦੀ ਕਿਉਂ ਹੈ? ਸਭ ਤੋਂ ਪਹਿਲਾਂ ਇਹਦਾ ਸਭ ਤੋਂ ਵੱਡਾ ਕਾਰਨ ਕੀ ਦੇਖਿਆ ਗਿਆ ਹੈ, ਜਿਹੜੀ ਮਾਡਰਨ ਜਿਹੜੀ ਈਵਨ ਸਾਇੰਸ ਦੇ ਵਿੱਚ ਬਹੁਤ ਸਾਰੀਆਂ ਰਿਸਰਚਿਸ ਤੋਂ ਇਹ ਸਿੱਧ ਹੋਇਆ ਕਿ ਭੋਜਨ ਨੂੰ ਚੰਗੀ ਤਰ੍ਹਾਂ ਚਬਾ ਕੇ ਨਾ ਖਾਣਾ। ਬਾਕੀ ਸਾਰੇ ਕਾਰਨ ਨੇ ਜਿਹੜੇ ਇਸ ਤੋਂ ਪਿੱਛੇ ਰਹਿ ਜਾਂਦੇ ਨੇ ਕਿ ਭੋਜਨ ਨੂੰ ਅਸੀਂ ਬਹੁਤ ਜਲਦੀ ਜਲਦੀ ਹਰੀਡਲੀ ਖਾ ਕੇ ਆਪਣੇ ਕੰਮਾਂ ਕਾਰਾਂ 'ਤੇ ਜਿਹੜਾ ਹੈ ਨਿਕਲ ਜਾਂਦੇ ਹਾਂ, ਭੋਜਨ ਨੂੰ ਚੰਗੀ ਤਰ੍ਹਾਂ ਚਬਾ ਕੇ ਨਾ ਖਾਣਾ। ਔਰ ਦੂਸਰਾ ਕਾਰਨ ਕੀ ਹੈ? ਆਪਣੇ ਖਾਣੇ ਦੇ ਵਿੱਚ ਜ਼ਿਆਦਾ ਸ਼ੂਗਰੀ, ਮੈਦੇ ਨਾਲ ਭਰਪੂਰ ਚੀਜ਼ਾਂ ਦਾ ਲੈਣਾ। ਤੀਸਰਾ ਕਾਰਨ ਕੀ ਹੈ? ਫਿਜ਼ੀਕਲ ਐਕਟੀਵਿਟੀ ਬਹੁਤ ਘੱਟ। ਜਿਹੜੇ ਲੋਕ ਐਕਸਰਸਾਈਜ਼ ਨਹੀਂ ਕਰਦੇ ਜਾਂ ਉਹਨਾਂ ਦੇ ਕੰਮਕਾਰ ਸਿਰਫ ਆਪਣਾ ਟੇਬਲ ਚੇਅਰ 'ਤੇ ਬੈਠ ਕੇ ਕਰਨ ਵਾਲੇ ਨੇ, ਤਾਂ ਜਿਨ੍ਹਾਂ ਦੀ ਫਿਜ਼ੀਕਲ ਐਕਟੀਵਿਟੀ ਬਹੁਤ ਘੱਟ ਹੁੰਦੀ ਹੈ, ਉਹਨਾਂ ਲੋਕਾਂ ਨੂੰ ਇਹ ਪੇਟ ਗੈਸ ਹੁੰਦੀ ਹੈ। ਜਾਂ ਲਾਸਟ 'ਤੇ ਕੀ ਆਉਂਦੀ ਹੈ? ਕੌਨਸਟੀਪੇਸ਼ਨ। ਜਿਹੜੇ ਲੋਕਾਂ ਦਾ ਪੇਟ ਸਾਫ਼ ਰੋਜ਼ ਨਹੀਂ ਹੁੰਦਾ ਜਾਂ ਜਿਨ੍ਹਾਂ ਦਾ ਡਾਈਜੈਸਟਿਵ ਸਿਸਟਮ ਬਹੁਤ ਪੂਅਰ ਹੈਗਾ, ਉਹਨਾਂ ਨੂੰ ਜਿਹੜੀ ਗੈਸ ਦੀ ਸਮੱਸਿਆ ਜਿਹੜੀ ਹੈ ਆਮ ਰਹਿੰਦੀ ਹੈ। ਹੁਣ ਗੱਲ ਕਰਦੇ ਹਾਂ ਅਸੀਂ ਇਸ ਤੋਂ ਨਿਜਾਤ ਕਿਵੇਂ ਪਾ ਸਕਦੇ ਹਾਂ। ਆਯੁਰਵੇਦ ਦੀ ਅਗਰ ਗੱਲ ਕਰੀਏ ਤਾਂ ਆਯੁਰਵੇਦ ਦੇ ਵਿੱਚ ਹਰ ਸਮੱਸਿਆ, ਚਾਹੇ ਤੁਹਾਨੂੰ ਜੁਆਇੰਟ ਪੇਨ ਹੈ ਜਾਂ ਹਾਰਟ ਨਾਲ ਰਿਲੇਟਡ ਕੋਈ ਡਿਸੀਜ਼ ਹੈਗੀ ਹੈ ਜਾਂ ਸ਼ੂਗਰ ਹੈ ਜਾਂ ਮੋਟਾਪਾ ਹੈ, ਹਰ ਸਮੱਸਿਆ ਜਿਹੜੀ ਹੈ ਪੇਟ ਤੋਂ ਸ਼ੁਰੂ ਹੁੰਦੀ ਹੈ। ਯਾਨੀ ਕਿ ਪ੍ਰਾਇਮਰੀ ਸਟੇਜਿਸ ਨੇ। ਅਗਰ ਤੁਹਾਨੂੰ ਪੇਟ ਗੈਸ ਹੈ ਜਾਂ ਐਸੀਡਿਟੀ ਹੈ, ਅਗਰ ਇਹ ਕ੍ਰੋਨਿਕ ਲਗਾਤਾਰ ਚੱਲਦੀ ਹੈ, ਤਾਂ ਇਹ ਪ੍ਰਾਇਮਰੀ ਜਿਹੜੀਆਂ ਸਾਨੂੰ ਜਿਹੜੇ ਬਾਡੀ ਦੇ ਸਿਗਨਲ ਮਿਲ ਜਾਂਦੇ ਨੇ ਕਿ ਅਗਰ ਇਹ ਤੁਹਾਨੂੰ ਕ੍ਰੋਨਿਕ ਨੇ ਤਾਂ ਅੱਗੇ ਇਹ ਹੋਰ ਬਿਮਾਰੀਆਂ ਨੂੰ ਡੈਫੀਨੇਟਲੀ ਜਿਹੜਾ ਹੈ ਸੱਦਾ ਦੇਣਗੇ। ਹੁਣ ਸੈਕੰਡਲੀ ਅਸੀਂ ਇਹਦੇ ਤੋਂ ਬਚ ਕਿਵੇਂ ਸਕਦੇ ਹਾਂ? ਸਭ ਤੋਂ ਪਹਿਲੀ ਗੱਲ ਤਾਂ ਸਾਨੂੰ ਆਪਣੇ ਖਾਣੇ ਦੇ ਵਿੱਚ ਕੀ ਹੈ, ਪਲਾਂਟ ਬੇਸਡ ਫੂਡ ਜਿਹੜਾ ਹੈ ਸ਼ਾਮਲ ਕਰਨਾ ਪਊਗਾ। ਪੱਤੇਦਾਰ ਭੋਜਨ, ਹਰੀਆਂ ਸਬਜ਼ੀਆਂ ਜਾਂ ਲਿਕੁਇਡ ਡਾਈਟ ਜ਼ਿਆਦਾ ਜਿਹੜੀ ਹੈ ਸ਼ੁਰੂ ਕਰਨੀ ਪਊਗੀ। ਦਾਲਾਂ ਦੇ ਸੂਪ, ਫਰੂਟਸ, ਸੋਲਿਡ ਡਾਈਟ ਨੂੰ ਘੱਟ ਕਰਕੇ ਲਿਕੁਇਡ ਡਾਈਟ ਜ਼ਿਆਦਾ ਲੈ ਕੇ ਅਸੀਂ ਇਸ ਸਮੱਸਿਆ ਤੋਂ ਨਿਜਾਤ ਪਾ ਸਕਦੇ ਹਾਂ। ਦੂਸਰਾ, ਐਕਸਰਸਾਈਜ਼ is must. ਜਿਹੜੇ ਲੋਕ ਐਕਸਰਸਾਈਜ਼ ਕਰਦੇ ਨੇ ਜਾਂ ਉਹਨਾਂ ਦੀ ਫਿਜ਼ੀਕਲ ਐਕਟੀਵਿਟੀ ਰਹਿੰਦੀ ਹੈ ਥਰੂ ਆਊਟ ਦਾ ਡੇ, ਉਹਨਾਂ ਲੋਕਾਂ ਨੂੰ ਜਿਹੜੀਆਂ ਨੇ ਪੇਟ ਗੈਸ ਦੀਆਂ ਸਮੱਸਿਆਵਾਂ ਨਹੀਂ ਆਉਂਦੀਆਂ। ਜਿਨ੍ਹਾਂ ਨੂੰ ਹੈਗੀਆਂ ਨੇ, ਉਹ ਆਪਣੀ ਫਿਜ਼ੀਕਲ ਐਕਟੀਵਿਟੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਜ਼ਰੂਰ ਸਟਾਰਟ ਕਰਨ, ਚਾਹੇ ਵੋਕਿੰਗ ਕਰੋ ਜਾਂ ਐਕਸਰਸਾਈਜ਼ ਛੋਟੀ ਮੋਟੀ ਆਪਣੇ ਘਰ ਵਿੱਚ ਕਰੋ, ਤਾਂ ਉਹਦੇ ਨਾਲ ਜਿਹੜਾ ਹੈ ਅਸੀਂ ਇਹ ਸਮੱਸਿਆ ਤੋਂ ਨਿਜਾਤ ਪਾ ਸਕਦੇ ਹਾਂ। ਹੁਣ ਕੀ ਹੈ ਥਰਡ, ਕੁਝ ਇਹੋ ਜਿਹੀਆਂ ਹੋਮ ਰੈਮੇਡੀਜ਼ ਨੇ ਜਿਹੜੀਆਂ ਅਸੀਂ ਘਰ ਦੇ ਵਿੱਚ ਵਰਤ ਕੇ ਜਿਹੜੀ ਪੇਟ ਗੈਸ ਦੀ ਸਮੱਸਿਆ ਤੋਂ ਬਿਲਕੁਲ ਨਿਜਾਤ ਪਾ ਸਕਦੇ ਹਾਂ। ਸਭ ਤੋਂ ਪਹਿਲੀ ਗੱਲ, ਸਭ ਤੋਂ ਪਹਿਲੀ ਜਿਹੜੀ ਘਰੇਲੂ ਨੁਸਖਾ, ਤੁਸੀਂ ਕੀ ਲੈਣਾ ਹੈ? 8 ਤੋਂ 10 ਚਮਚ ਦਹੀਂ ਦੇ ਇੱਕ ਕਟੋਰੀ ਵਿੱਚ ਪਾ ਲੈਣੇ ਆ। ਉਹਦੇ ਵਿੱਚ ਐਡ ਕਰਨੀ ਹੈ 2 ਗ੍ਰਾਮ ਅਜਵਾਇਣ ਔਰ ਅੱਧਾ ਗ੍ਰਾਮ ਕਾਲਾ ਨਮਕ। ਚੰਗੀ ਤਰ੍ਹਾਂ ਮਿਕਸ ਕਰਕੇ ਉਹਨੂੰ ਤੁਸੀਂ ਆਫਟਰ ਲੰਚ, ਯਾਨੀ ਕਿ ਦੁਪਹਿਰ ਦੇ ਭੋਜਨ ਤੋਂ ਬਾਅਦ ਉਹਦੀ ਕੰਜ਼ੰਪਸ਼ਨ ਕਰਨੀ ਹੈ। 15 ਦਿਨ ਤੱਕ ਤੁਸੀਂ ਅਜਿਹਾ ਕਰਨਾ ਹੈ। ਉਸ ਤੋਂ ਬਾਅਦ ਤੁਹਾਡੀ ਜਿਹੜੀ ਪੇਟ ਗੈਸ ਹੈ, ਬਿਲਕੁਲ ਤੁਸੀਂ ਇਹਦੇ ਤੋਂ ਰਿਲੀਫ ਪਾ ਲਓਗੇ। ਦੂਸਰੀ ਚੁਆਇਸ ਕੀ ਹੈ? ਅਗਰ ਤੁਸੀਂ ਇਮੀਡੀਏਟ ਜਿਹੜਾ ਪੇਟ ਗੈਸ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ, ਉਹਦੇ ਵਿੱਚ ਤੁਸੀਂ ਕੀ ਲੈਣਾ? ਦੋ ਲਸਣ ਦੀਆਂ ਗਿਰੀਆਂ, ਦੋ ਲਸਣ ਦੀਆਂ ਗਿਰੀਆਂ ਨੂੰ ਦੋ ਮੁਨੱਕਾਂ ਲੈ ਕੇ ਉਹਨਾਂ ਨੂੰ ਵਿੱਚੋਂ ਬੀਜ ਕੱਢ ਕੇ ਖਾਲੀ ਕਰ ਲੈਣਾ। ਮੁਨੱਕਾਂ ਦੇ ਵਿੱਚ ਲਸਣ ਦੀ ਗਿਰੀ ਜਿਹੜੀ ਆ ਫਿਲ ਕਰਕੇ, ਭਰ ਕੇ, ਉਹਨੂੰ ਤੁਸੀਂ ਚਬਾ ਚਬਾ ਕੇ ਦੁਪਹਿਰ ਦੇ ਭੋਜਨ ਤੋਂ ਬਾਅਦ ਜਿਹੜਾ ਹੈ ਖਾ ਲੈਣਾ। ਇਹਦੇ ਨਾਲ ਤੁਹਾਨੂੰ ਇਮੀਡੀਏਟ ਰਿਲੀਫ ਮਿਲੂਗੀ ਪੇਟ ਗੈਸ ਤੋਂ।